ਨਗਰ ਕੌਂਸਲ Goraya ਦੇ ਵਾਰਡ ਨੰਬਰ 8 ਵਿੱਚ ਵਾਰਡ ਕੌਂਸਲਰ ਮਨੋਜ਼ ਗੋਗਨਾ ਦੇ ਅਣਥੱਕ ਯਤਨਾਂ ਸਦਕਾ ਵਿਕਾਸ ਕਾਰਜ ਸ਼ੁਰੂ ਹੋਏ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਮੁੱਖ ਮਹਿਮਾਨ ਵਜੋਂ ਪੁੱਜੇ। ਉਹਨਾਂ ਨਾਲ ਹਲਕਾ ਸੰਗਠਨ ਇੰਚਾਰਜ ਸੰਜੇ ਅਟਵਾਲ, ਜਲੰਧਰ ਦਿਹਾਤੀ ਪ੍ਰਧਾਨ ਪ੍ਰਦੀਪ ਦੁੱਗਲ, ਨਗਰ ਕੌਂਸਲ Goraya ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ, ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਅਤੇ ਕੋਆਰਡੀਨੇਟਰ ਪੰਕਜ ਰਾਏ ਤੋਂ ਇਲਾਵਾ ਪਾਰਟੀ ਦੇ ਹੋਰ ਅਹੁਦੇਦਾਰ ਵੀ ਪੁੱਜੇ, ਜਿਨ੍ਹਾਂ ਦਾ ਸਵਾਗਤ ਕੌਂਸਲਰ ਮਨੋਜ਼ ਗੋਗਨਾ ਅਤੇ ਵਾਰਡ ਵਾਸੀਆਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਕੀਤਾ ਗਿਆ। ਵਿਕਾਸ ਕਾਰਜਾਂ ਦਾ ਉਦਘਾਟਨ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰਸਮੀ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਤੋਂ ਇਲਾਵਾ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸੂਬੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਸ਼ਹਿਰਾਂ ਨੂੰ ਨਮੂਨੇ ਦੇ ਸ਼ਹਿਰ ਬਣਾਉਣ ਲਈ ਵਚਨਬੱਧ ਹੈ। ਉਹਨਾਂ ਅੱਗੇ ਕਿਹਾ ਕਿ ਵਾਰਡ ਨੰਬਰ 8 ਦੇ ਕੌਂਸਲਰ ਮਨੋਜ਼ ਗੋਗਨਾ ਵੀ ਆਪਣੇ ਵਾਰਡ ਵਾਸੀਆਂ ਨੂੰ ਵਧੀਆ ਸਹੂਲਤਾਂ ਦੇਣ ਲਈ ਅਨੇਕਾਂ ਉਪਰਾਲੇ ਕਰ ਰਹੇ ਹਨ, ਜੋ ਕਿ ਬਹੁਤ ਹੀ ਸ਼ਲਾਘਾਯੋਗ ਹੈ। ਇਸ ਮੌਕੇ ਕੌਂਸਲਰ ਮਨੋਜ਼ ਗੋਗਨਾ ਨੇ ਪੰਜਾਬ ਸਰਕਾਰ, ਪ੍ਰਿੰਸੀਪਲ ਪ੍ਰੇਮ ਕੁਮਾਰ ਤੋਂ ਇਲਾਵਾ ਉਹਨਾਂ ਨਾਲ ਆਈ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ। ਇਸ ਮੌਕੇ ਕੌਂਸਲਰ ਜਸਵੀਰ ਰਾਜੂ, ਮਲਕੀਤ ਰਾਮ, ਸੁਨੀਲ ਮਨੋਤਾ, ਐਡਵੋਕੇਟ ਇੰਦਰਜੀਤ ਵਰਮਾ, ਪਲਵਿੰਦਰ ਨੌਰਾ, ਮਨੀਸ਼ ਬਾਵਾ, ਗੁਲਜ਼ਾਰ ਮਸੀਹ, ਗੌਰਵ, ਹਰਜਿੰਦਰ ਬਿੱਲਾ, ਗੁਰਦੀਪ ਬਿੱਟੂ, ਕੁਲਦੀਪ ਭੋਗਲ, ਸੰਜੀਵ ਹੀਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਵੀ ਮੌਜੂਦ ਸਨ।
ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਕਸਬਾ Goraya, Goraya ਸ਼ਹਿਰ ਦੇ ਵਿੱਚ ਬਹੁਤ ਹੀ Goraya ਸ਼ਹਿਰ ਦੇ ਨਿਵਾਸੀਆਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਹੀ ਇਤਿਹਾਸਕ ਜਿੱਤ ਜਿਹੜੀ ਸੀ ਨਗਰ ਕੌਂਸਲ ਦੇ ਵਿੱਚ ਸੀ। 10 ਦੇ ਵਿੱਚ 13 ਦੇ ਵਿੱਚੋਂ 10 ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਬਣ ਕੇ ਜਿਹੜੇ ਸੀ, ਜਿਨ੍ਹਾਂ ਨੇ ਨਗਰ ਕੌਂਸਲ Goraya ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਤ ਹਰਮੇਸ਼ ਜੀ, ਜਿਨ੍ਹਾਂ ਨੂੰ ਮੇਸ਼ੀ ਕਹਿੰਦੇ ਸੀ, ਲਾਡ ਦੇ ਨਾਲ ਪ੍ਰਧਾਨ ਨਿਯੁਕਤ ਕੀਤਾ ਸੀ। ਅੱਜ ਦੇ ਇਸ ਜਿਹੜਾ ਫੰਕਸ਼ਨ ਆ, ਜਿਸ ਦੇ ਵਿੱਚ ਅੱਜ ਵਾਰਡ ਨੰਬਰ 8 ਦੇ ਸਾਡੇ ਬਹੁਤ ਹੀ ਸਤਿਕਾਰਤ ਮਨੀਸ਼ ਗੋਗਨਾ ਜੀ, ਜਿਹਦੇ ਅੱਜ ਵਿਕਾਸ ਕਾਰਜਾਂ ਦਾ ਜਿੱਥੋਂ ਆਰੰਭ ਕੀਤਾ, ਸ਼ੁਰੂਆਤ ਕੀਤੀ ਆ, ਲਗਭਗ 12 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵਿਕਾਸ ਕਾਰਜਾਂ ਦਾ ਕੰਮ ਜਿਹੜਾ ਅੱਜ ਸ਼ੁਰੂ ਇੱਥੋਂ ਕੀਤਾ ਆ, ਉਹਦੇ ਵਿੱਚ ਅਸੀਂ ਅੱਜ ਉਹਦੇ ਵਿੱਚ ਮਨੀਸ਼, ਹਾਂ ਚਲੋ ਕੋਈ ਬਹੁਤ ਹੀ ਮਨੋਜ ਗੋਗਨਾ ਸਾਡੇ ਬਹੁਤ ਹੀ ਅਧਿਕਾਰਤ ਸਾਥੀ ਆ, ਬਹੁਤ ਹੀ ਵਧੀਆ, ਇਹਨਾਂ ਦੀ ਰਹਿਨਮਾਈ ਦੇ ਵਿੱਚ ਲਗਭਗ 12 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਅੱਜ ਵਿਕਾਸ ਕਾਰਜਾਂ ਦੇ ਕੰਮ ਇੱਥੇ ਆਰੰਭੇ ਆ। ਇਸ ਸੈਸ਼ਨ ਦੇ ਵਿੱਚ ਆ ਸਾਡੇ ਬਹੁਤ ਹੀ ਸਤਿਕਾਰਤ ਪ੍ਰਦੀਪ ਦੁੱਗਲ ਜੀ, ਜਿਹੜੇ ਚੇਅਰਮੈਨ ਮਾਰਕੀਟ ਕਮੇਟੀ Goraya ਤੋਂ, ਔਰ ਸਾਡੇ ਜਿਹੜਾ ਜਲੰਧਰ ਦਿਹਾਤੀ ਦੇ ਜਿਹੜੇ ਆ ਪ੍ਰਧਾਨ ਨੇ, ਉਹ ਵੀ ਸਤਿਕਾਰ ਸ਼ਖਸੀਅਤ ਇੱਥੇ ਆ। ਸਾਡੇ ਬਹੁਤ ਹੀ ਸਤਿਕਾਰ ਜਿਹੜੇ ਹੈਗੇ ਆ ਸਾਡੇ ਆਪਣੇ ਸਾਥੀ ਜਿਹੜੇ ਹੈਗੇ ਆ ਵਾਈਸ ਪ੍ਰਧਾਨ ਜਿਹੜੇ ਹੈਗੇ ਆ, ਉਹ ਵੀ ਸੁਸ਼ੋਭਿਤ ਆ। ਸਾਡੇ ਪ੍ਰਧਾਨ ਜੀ, ਸਾਡੇ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ, ਆਪਣੇ ਹੀਰ ਸਾਹਿਬ, ਬਹੁਤ ਹੀ ਸਤਿਕਾਰ ਸ਼ਖਸੀਅਤਾਂ ਜਿਹੜੀਆਂ ਅੱਜ ਇੱਥੇ ਜਿਹੜੀਆਂ ਸੁਸ਼ੋਭਿਤ ਆ ਔਰ ਵਿਕਾਸ ਕਾਰਜਾਂ ਦੀਆਂ ਜਿਹੜੀਆਂ ਗ੍ਰਾਂ ਦੇ ਵਿੱਚ ਹਨੇਰੀਆਂ ਲਿਆਵਾਂਗੇ। 1 ਕਰੋੜ 62 ਲੱਖ ਰੁਪਏ ਜਿਹੜਾ ਸੀ ਅਸੀਂ ਪਹਿਲਾਂ ਪਿੱਛੇ ਹਾਊਸ ਨੇ ਪ੍ਰਵਾਨ ਕੀਤਾ ਸੀ, ਉਹਦੇ ਵਿੱਚ ਜਿਹੜਾ ਹੈਗਾ ਇਸ ਰਾਸ਼ੀ ਨੂੰ ਜਿਹੜਾ ਇਹ ਲਗਾ ਰਹੇ ਆ, ਇਹ ਵਧਾਈ ਦੇ ਪਾਤਰ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਤੁਸੀਂ 1 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਕ ਖਰਚਾ ਸੀਗਾ ਗਰਾਇਆ ਸ਼ਹਿਰ ਦੇ ਵਿੱਚ, ਜਿੱਥੇ ਕਿ ਅਸੀਂ ਤੁਹਾਡੇ ਨਾਲ ਕਮਿਟਮੈਂਟ ਕੀਤੀ ਸੀ ਜਦੋਂ ਨਗਰ ਕੌਂਸਲ ਦੀਆਂ ਚੋਣਾਂ ਸੀ ਕਿ ਅਸੀਂ ਗਰਾਇਆ ਸ਼ਹਿਰ ਦੇ ਵਿੱਚ ਗੰਦਗੀ ਔਰ ਜਿਹੜਾ ਪਾਣੀ ਖੜਦਾ ਹੈ ਉਸ ਨੂੰ ਅਸੀਂ ਖਤਮ ਕਰਾਂਗੇ। ਉਹ 1 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਸੁਪਰਸੋਨਿਕ ਮਸ਼ੀਨਾਂ ਜਿਹੜੀਆਂ ਕਿ ਪੂਰੇ ਸੀਵਰੇਜ ਸਿਸਟਮ ਨੂੰ ਜਿਹੜਾ ਉਹ ਸਾਫ਼ ਕਰ ਰਹੀਆਂ, ਉਹ ਕਾਫੀ ਦਿਨਾਂ ਤੋਂ ਜਿਹੜਾ ਉਹ ਮੁਹਿੰਮ ਜਿਹੜੀ ਚੱਲ ਰਹੀ ਆ, ਉਹਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਆ। ਔਰ ਸਾਥੀ ਜਿਹੜੇ ਨਗਰ ਕੌਂਸਲ ਦੇ ਔਰ ਜਿਹੜੇ ਸਾਥੀ ਸਾਡੇ ਇੱਥੋਂ ਦੇ ਵਸਨੀਕ ਨੇ, ਉਹ ਸਾਨੂੰ ਫੋਨ ਕਰਕੇ ਸਾਡੀ ਟੀਮ ਨੂੰ, ਸਾਡੇ ਸਤਿਕਾਰ ਚੇਅਰਮੈਨ ਨੂੰ ਵੀ ਕਹਿ ਰਹੇ ਨੇ ਕਿ ਇਹ ਬਹੁਤ ਇੱਕ ਵੱਡਾ ਕਾਰਜ ਕਰ ਰਹੇ ਹੋ, ਕਿਉਂਕਿ ਅਸੀਂ ਪਾਬੰਦ ਹਾਂ ਗਰਾਇਆ ਸ਼ਹਿਰ ਦੇ ਨਿਵਾਸੀਆਂ ਦੇ ਲਈ ਸੇਵਾ ਕਰਨ ਲਈ, ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆਉਣ ਦੇ ਲਈ ਔਰ ਸਮੇਂ-ਸਮੇਂ ਸਿਰ ਤੇ ਜਿਹੜੇ ਵੀ ਕੋਈ ਸਾਨੂੰ ਮੁਸ਼ਕਲ ਦਿੱਕਤ ਜਿਹੜੇ ਵੀ ਵਾਰਡ ਦੇ ਵਿੱਚ ਆਉਂਦੀ ਆ, ਅਸੀਂ ਉਹ ਦੂਰ ਕਰਨ ਦੇ ਲਈ ਜਿਹੜਾ ਹੈਗਾ ਯਤਨਸ਼ੀਲ ਆ। ਅੱਜ ਦੇ ਇਸ ਮੌਕੇ ਤੇ ਮੈਂ ਮਨੋਜ ਗੋਗਨਾ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਆਪਣੇ ਵਾਰਡ ਦੇ ਵਿੱਚ ਤਨੋਂ ਮਨੋਂ ਪੂਰੇ ਆਪਣੇ ਇਹਨਾਂ ਨਿਵਾਸੀਆਂ ਦੀ ਸੇਵਾ ਕਰਦਾ ਰਹੇਗਾ। ਔਰ ਬਾਕੀ ਵੀ ਜਿਹੜੇ ਦੂਸਰੇ ਸਾਡੇ ਨਗਰ ਕੌਂਸਲਰ ਨੇ, ਜਿੰਨੇ ਵੀ ਸਹਿਬਾਨ ਨੇ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਆਪਾਂ ਗਰਾਇਆ ਸ਼ਹਿਰ ਦੇ ਵਿੱਚ ਜੋ ਆਪਾਂ ਇਹਨਾਂ ਨਾਲ ਕਮਿਟਮੈਂਟ ਕੀਤੀ ਸੀ, ਉਹ ਵਿਕਾਸ ਦੀਆਂ ਜਿਹੜੀਆਂ ਹਨੇਰੀਆਂ ਲਈਏ। ਬਹੁਤ ਬਹੁਤ ਧੰਨਵਾਦ।
ਅੱਜ Goraya ਦੇ ਵਾਰਡ ਨੰਬਰ 8 ਦੇ ਵਿੱਚ ਵਿਕਾਸ ਕਾਰਜਾਂ ਦਾ ਅੱਜ ਉਦਘਾਟਨ ਕੀਤਾ ਗਿਆ, ਜਿਸ ਵਿੱਚ ਸਾਡੇ ਅੱਜ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਜੀ, ਉਹਨਾਂ ਦੇ ਨਾਲ ਸੰਗਠਨ ਇੰਚਾਰਜ ਸਾਡੇ ਸੰਜੇ ਅਟਵਾਲ ਜੀ ਤੇ ਹੋਰ ਸਾਡੇ ਨਗਰ ਕੌਂਸਲ ਦੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਅਤੇ ਐਮਸੀ ਸਾਹਿਬਾਨ ਆਏ ਨੇ। ਅੱਜ ਵਾਰਡ ਨੰਬਰ 8 ਦਾ ਜਿਹੜਾ ਕੰਮ ਆ, ਬੜੇ ਜੰਗੀ ਪੱਧਰ ਤੇ ਸ਼ੁਰੂ ਕੀਤਾ, ਕਿਉਂਕਿ ਇਸ ਵਾਰਡ ਦੇ ਵਿੱਚ ਸਮੇਂ-ਸਮੇਂ ਦੀ ਸਰਕਾਰਾਂ ਸਮੇਂ ਦੇ ਵਿੱਚ ਕੋਈ ਵਿਕਾਸ ਦਾ ਕਾਰਜ ਨਹੀਂ ਹੋਇਆ ਸੀ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਅੱਜ ਇਹ ਕੰਮਾਂ ਵਿਕਾਸ ਦੇ ਕੰਮਾਂ ਦੇ ਯਤਨਸ਼ੀਲ ਆ, ਕਿਉਂਕਿ ਇੱਥੇ ਪਹਿਲਾਂ ਕਈ ਕਾਂਗਰਸ ਪਾਰਟੀ ਦੇ ਕੌਂਸਲਰ ਰਹੇ ਨੇ ਜਾਂ ਹੋਰ ਆਮ ਪਾਰਟੀਆਂ ਕੌਂਸਲਰ ਰਹੇ ਨੇ, ਉਹਨਾਂ ਨੇ ਵਾਰਡ ਨੰਬਰ 8 ਦੀ ਕੋਈ ਸਾਰ ਨਹੀਂ ਲਈ। ਲੇਕਿਨ ਅਸੀਂ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਸ਼ਹਿਰ ਨਿਵਾਸੀਆਂ ਨਾਲ ਤੇ ਵਾਰਡ ਵਾਸੀਆਂ ਨਾਲ ਕਿ ਅਸੀਂ ਜਦੋਂ ਵੀ ਜਿੱਤ ਕੇ ਸਾਡੀ ਟੀਮ, ਆਮ ਆਦਮੀ ਪਾਰਟੀ ਟੀਮ ਜਿਹੜੀ ਹੈ, ਨਗਰ ਕੌਂਸਲ 'ਚ ਬੈਠੇਗੀ ਔਰ ਵਿਕਾਸ ਦੇ ਕਾਰਜ ਸਭ ਤੋਂ ਪਹਿਲਾਂ ਆਰੰਭ ਕੀਤੇ ਜਾਣਗੇ। ਔਰ ਤੁਸੀਂ Goraya ਦੇ ਵਿੱਚ ਦੇਖ ਹੀ ਲਿਆ ਕਿ ਸੀਵਰੇਜ ਸਿਸਟਮ ਜਿਹੜਾ ਕਈ ਸਾਲਾਂ ਤੋਂ, 20 ਸਾਲ ਤੋਂ ਬੰਦ ਪਿਆ ਸੀ ਔਰ ਸਮੇਂ-ਸਮੇਂ ਦੇ ਜਿਹੜੇ ਇੱਥੇ ਕੌਂਸਲ ਦੇ ਪ੍ਰਧਾਨ ਆਏ ਆ, ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਸਮੇਂ-ਸਮੇਂ ਦੇ ਐਮਐਲਏ ਆਏ, ਉਹਨਾਂ ਨੇ ਕਦੀ ਵੀ Goraya ਦੇ ਸੀਵਰੇਜ ਸਿਸਟਮ ਨੂੰ ਗੌਰ ਨਹੀਂ ਕੀਤਾ ਔਰ ਜੇ ਕੀਤਾ ਵੀ ਆ, ਸਫਾਈ ਕੀਤੀ ਆ, ਉਹ ਸਭ ਲੋਕ ਉਹ ਜੇਬਾਂ 'ਚ ਪੈ ਗਏ ਆ। ਲੇਕਿਨ ਅੱਜ ਸਾਨੂੰ Goraya ਵਾਸੀਆਂ ਨੂੰ ਕੰਮ ਦਿਸ ਰਿਹਾ। ਹੁਣ ਅਗਰ ਮੀਂਹ ਪੈਂਦਾ ਤਾਂ Goraya ਦੇ ਵਿੱਚ 15-20 ਮਿੰਟ ਦੇ ਬਾਅਦ ਪਾਣੀ ਜਿਹੜਾ ਉਹ ਨਾਲੀਆਂ 'ਚ ਨਿਕਲ ਜਾਂਦਾ। ਔਰ ਮੈਂ ਇੱਕ Goraya ਵਾਸੀ ਨੂੰ ਵਿਸ਼ਵਾਸ ਦਿੰਦਾ, ਸਾਡੀ ਨਗਰ ਕੌਂਸਲ ਦੀ Goraya ਟੀਮ ਜਿਹੜੀ ਆ, ਇੱਦਾਂ ਹੀ ਗਾਂਹ ਵੱਧ ਕੇ ਕੰਮ ਕਰਦੀ ਰਹੇਗੀ ਔਰ ਤੁਹਾਨੂੰ ਇੱਕ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾ ਕੇ ਦੇਵਾਂਗੇ। ਧੰਨਵਾਦ।
ਨਗਰ ਕੌਂਸਲ ਦੀਆਂ ਹੁਣੇ-ਹੁਣੇ ਇਲੈਕਸ਼ਨ ਕੰਪਲੀਟ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਵਾਰਡ ਨੰਬਰ 8 ਤੋਂ ਸ਼੍ਰੀ ਮਨੋਜ ਗੋਗਨਾ ਜੀ ਜੇਤੂ ਰਹੇ ਨੇ। ਸੋ ਅਸੀਂ ਇਲੈਕਸ਼ਨ ਦੇ ਦੌਰਾਨ ਸਮੂਹ ਸ਼ਹਿਰ ਵਾਸੀਆਂ ਦੇ ਨਾਲ ਵਾਅਦਾ ਕੀਤਾ ਸੀ ਕਿ ਵਾਰਡ ਨੰਬਰ 8 ਦੀ ਹੀ ਨਹੀਂ, ਵਾਰਡ ਨੰਬਰ 1 ਤੋਂ ਲੈ ਕੇ 13 ਤੱਕ ਦੀ ਸਾਡੀ ਨਿਰੋਲ ਜ਼ਿੰਮੇਵਾਰੀ ਹੋਏਗੀ ਕਿ ਸ਼ਹਿਰ ਨੂੰ ਅਸੀਂ ਵਧੀਆ ਸਵਸਥ ਮਾਹੌਲ ਦਈਏ, ਉਹਨਾਂ ਨੂੰ ਗੰਦਗੀ ਤੋਂ ਬਿਲਕੁਲ ਨਿਜਾਤ ਦਵਾਈਏ, ਸਾਫ਼ ਸੁਥਰਾ ਵਾਤਾਵਰਣ ਦਈਏ। ਸੋ ਇਸੇ ਕੜੀ ਨੂੰ ਅਸੀਂ ਅੱਗੇ ਨਿਰੰਤਰ ਚੱਲਦੇ ਹੋਏ ਵਾਰਡ ਨੰਬਰ 8 ਦੇ ਵਿੱਚ ਮਨੋਜ ਗੋਗਨਾ ਜੀ ਦਾ ਵਾਰਡ ਦੇ ਵਿੱਚ ਅਸੀਂ ਪਾਈਪਾਂ ਦਾ ਉਦਘਾਟਨ ਕਰ ਦਿੱਤਾ ਤੇ ਜਿਹਦੇ ਵਿੱਚ ਗੰਦਗੀ ਨੂੰ ਹੁਣ ਪੂਰੀ ਤਰ੍ਹਾਂ ਦੇ ਨਾਲ ਲੋਕੀ ਸਾਫ਼ ਸੁਥਰਾ ਵਾਤਾਵਰਣ ਦੇ ਵਿੱਚ ਜੀ ਸਕਣਗੇ। ਜਿਹੜੀਆਂ ਪੁਰਾਣੀਆਂ ਪ੍ਰੋਬਲਮਸ ਨੇ ਨਾਲੀਆਂ, ਗਲੀਆਂ ਦੀਆਂ ਗੰਦਗੀਆਂ ਦੇ, ਉਹਨਾਂ ਤੋਂ ਹੁਣ ਸ਼ਹਿਰ ਵਾਸੀ ਪੂਰੀ ਤਰ੍ਹਾਂ ਮੁਕਤ ਹੋਣਗੇ। ਸੋ ਹੋਰ ਵੀ ਆਮ ਆਦਮੀ ਪਾਰਟੀ ਪੂਰੇ ਸ਼ਹਿਰ ਵਾਸੀਆਂ ਨੂੰ ਯਕੀਨ ਦਿਵਾਉਂਦੀ ਹੈ ਕਿ ਤੁਹਾਡੇ ਨਾਲ ਕੀਤੇ ਹੋਏ ਸਾਰੇ ਵਾਅਦੇ ਅਸੀਂ ਪੂਰੀ ਤਰ੍ਹਾਂ ਦੇ ਨਾਲ ਤਨ ਮਨ ਧਨ ਦੇ ਨਾਲ ਨਿਭਾਉਣ ਲਈ ਤਿਆਰ ਹਾਂ। ਅਸੀਂ ਵਾਰਡ ਨੰਬਰ 1 ਤੋਂ ਲੈ ਕੇ 13 ਤੱਕ ਹੀ ਪੂਰਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਵੀ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਤੁਹਾਡੇ ਹਰਮਨ ਪਿਆਰੇ ਸ਼੍ਰੀ ਮਨੋਜ ਗੋਗਨਾ ਜੀ ਤੁਹਾਡੇ ਨਾਲ ਹਮੇਸ਼ਾ ਖੜੇ ਆ ਤੇ ਖੜੇ ਰਹਿਣਗੇ। ਸੋ ਧੰਨਵਾਦ ਬਹੁਤ ਬਹੁਤ, ਜੈ ਹਿੰਦ।
ਅੱਜ ਬਹੁਤ ਹੀ ਸੁਭਾਗਾ ਦਿਨ ਆ। ਅੱਜ ਵਾਰਡ ਨੰਬਰ 8 ਦੇ ਜਿਹੜੇ ਵਿਕਾਸ ਦੇ ਕੰਮ ਆ, ਅੱਜ ਉਹਨਾਂ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਆ। ਸਾਡੇ ਮਾਣਯੋਗ ਹਲਕਾ ਇੰਚਾਰਜ, ਸਾਡੇ ਹਲਕੇ ਦੀ ਜਿੰਦ ਜਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜਿੰਨੇ ਵੀ ਮੇਰੇ ਸੱਜਣ ਅੱਜ ਇੱਥੇ ਇਕੱਤਰ ਹੋਏ ਆ, ਉਹਨਾਂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਸਾਡੇ ਹਰਮੇਸ਼ ਲਾਲ ਮੇਛੀ ਜੀ, ਸਾਡੇ ਪ੍ਰਧਾਨ ਜੀ, ਉਹ ਵੀ ਵਿਸ਼ੇਸ਼ ਰੂਪ ਤੇ ਇੱਥੇ ਪਹੁੰਚੇ ਔਰ ਸਾਡੇ ਬਿੱਲਾ ਜੀ, ਨਗਰ ਕੌਂਸਲ ਦੇ ਵਾਈਸ ਪ੍ਰਧਾਨ ਔਰ ਸੀਨੀਅਰ ਵਾਈਸ ਪ੍ਰਧਾਨ ਔਰ ਬਲਾਕ ਦੇ ਪ੍ਰਧਾਨ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਉਹਨਾਂ ਦੇ ਨਾਲ ਸਾਡੇ ਸੰਗਠਨ, ਹਲਕਾ ਸੰਗਠਨ ਦੇ ਜਿਹੜੇ ਇੰਚਾਰਜ ਨੇ ਸੰਜੇ ਅਟਵਾਲ ਜੀ, ਉਹ ਵੀ ਵਿਸ਼ੇਸ਼ ਤੌਰ ਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਇਆਂ ਦੇ। ਅੱਜ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੀਪ ਦੁੱਗਲ ਜੀ, ਜਿਹੜੇ ਸਾਡੇ 7 ਔਰ 8 ਵਾਰਡ ਦੇ ਸਾਂਝੇ ਤੌਰ ਤੇ ਵਾਸੀ ਵੀ ਨੇ, ਉਹਨਾਂ ਨੇ ਵੀ ਵਿਸ਼ੇਸ਼ ਸ਼ਿਰਕਤ ਕੀਤੀ ਇੱਥੇ ਆਉਣ ਦਾ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਕੰਮ ਜਿਹੜਾ ਸ਼ੁਰੂ ਹੋਇਆ 8 ਨੰਬਰ ਵਾਰਡ ਤੋਂ, ਉਮੀਦ ਆ ਵੀ ਇਹ ਜਲਦੀ ਤੋਂ ਜਲਦੀ ਜਿਹੜੀ ਕਚਹਿਰੀ ਪਹਿਲਾਂ ਲੱਗੀ ਹੋਈ ਸੀ ਉਹਨਾਂ ਵਿੱਚ ਪੇਸ਼ ਕੀਤਾ ਜਾਊਗਾ, ਵੀ ਜਿਹੜੇ ਸਫਾਈ ਦੇ ਮੁੱਦੇ ਆਪਾਂ ਲੈ ਕੇ ਚੱਲੇ ਸੀ, ਬਿਜਲੀ ਦੇ ਮੁੱਦੇ ਲੈ ਕੇ ਚੱਲੇ ਸੀ, ਵਿਕਾਸ ਦੇ ਮੁੱਦੇ ਲੈ ਕੇ ਚੱਲੇ ਸੀ, ਉਹ ਹੌਲੀ ਹੌਲੀ ਵਾਰਡ ਨੰਬਰ 8 ਔਰ ਵਾਰਡ ਬਾਕੀ ਸਾਰਿਆਂ ਦੇ ਵਿੱਚ ਵੀ ਉਹ ਜਿਹੜੇ ਮੁੱਦੇ ਆ ਉਹ ਹੱਲ ਹੁੰਦੇ ਨਜ਼ਰ ਆਉਣਗੇ। ਮਾਨਯੋਗ ਪ੍ਰਿੰਸੀਪਲ ਦਾ ਫਿਰ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਉਦਘਾਟਨ ਹੋਇਆ, ਸ਼ੁਰੂ ਹੋਇਆ ਪਾਈਪਲਾਈਨ ਤੋਂ, ਜਿਹੜਾ ਅੱਜ ਜਲ ਪਾਣੀ ਦਾ ਜਿਹੜਾ ਪਾਈਪਲਾਈਨ ਪਾਈ ਗਈ ਆ, ਉਸ ਤੋਂ ਬਾਅਦ ਜਿਹੜੀ ਤਕਰੀਬਨ 10 ਤੋਂ 12 ਲੱਖ ਦਾ ਜਿਹੜਾ ਪ੍ਰੋਜੈਕਟ ਸੀਗਾ ਸਾਨੂੰ 8 ਨੰਬਰ ਵਾਰਡ ਨੂੰ ਮਿਲਿਆ, ਉਹਦੇ ਨਾਲ ਜਿਹੜੇ ਰਿਪੇਅਰਾਂ ਦੇ ਕੰਮ ਆ ਉਹ ਤਸੱਲੀ ਬਖਸ਼ ਕੀਤੇ ਜਾਣਗੇ। ਮੈਂ ਅਪੀਲ ਵੀ ਕਰਨਾ ਚਾਹੁੰਦਾ ਆਪਣੇ ਵਾਰਡ ਵਾਸੀਆਂ ਨੂੰ, ਅਗਰ ਕਈ ਵਾਰੀ ਕਿਸੇ ਗਲੀ ਦਾ ਨਹੀਂ ਪਤਾ ਲੱਗਦਾ ਤੇ ਗਰੁੱਪ ਜਿਹੜਾ 8 ਨੰਬਰ ਵਾਰਡ ਦਾ ਬਣਿਆ ਹੋਇਆ, ਉਹਦੇ ਵਿੱਚ ਗਲੀ ਦੀਆਂ ਸਮੱਸਿਆਵਾਂ ਜ਼ਰੂਰ ਉਹਦੇ ਵਿੱਚ ਜਾਣੂ ਕਰਾਓ, ਤਾਂ ਜੋ ਭਵਿੱਖ ਦੇ ਵਿੱਚ ਉਸ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾ ਸਕੇ। ਧੰਨਵਾਦ ਜੀ।